ਅਣਖ ਗਵਾ ਕੇ, ਇੱਜ਼ਤ ਗਵਾ ਕੇ, ਚੇਤੇ ਰੱਖੋ, ਜੀਵਿਆ ਵੀ ਨਹੀਂ ਜਾ ਸਕਦਾ। ਸੱਚੇ ਪਾਤਸ਼ਾਹ ਨੇ ਬਾਣੀ 'ਚ ਜ਼ਿਕਰ ਕੀਤਾ, ਕਹਿੰਦੇ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇ ਬੰਦੇ ਦੇ ਜਿਉਂਦਿਆਂ ਜੀ ਉਹਦੀ ਇੱਜ਼ਤ ਪੈਰਾਂ ਵਿੱਚ ਰੁਲ ਗਈ, ਚੇਤੇ ਰੱਖੋ, ਉਹਦੀ ਜ਼ਿੰਦਗੀ ਉੱਤੇ ਫਿਰ ਧ੍ਰਿਗ ਹੈ, ਫਿਰ ਲਾਹਨਤ ਹੈ। ਆਪਣੇ ਹੱਕ ਗਵਾ ਕੇ ਕਿਵੇਂ ਕੋਈ ਜੀਵੇ? ਆ ਵੇਖਿਆ ਨਾ ਤੁਸੀਂ, ਹੈਦਰਾਬਾਦ ਦੀ ਧਰਤੀ ਉੱਤੇ 400 ਏਕੜ ਜੰਗਲ ਤਬਾਹ ਕਰਨ ਵਾਸਤੇ ਸਰਕਾਰ ਨੇ ਐਲਾਨ ਕਰ ਦਿੱਤਾ। ਇੱਥੇ ਅਮੀਰਾਂ ਦੇ ਚੋਚਲਿਆਂ ਦੇ ਵਾਸਤੇ ਕੁਝ ਬਣਾਇਆ ਜਾਣਾ ਹੈ। ਤੇ ਇੱਕ ਹਾਥੀ, ਉਹ ਮਹਾਨ ਹੋ ਗਿਆ। ਮਹਾਨ ਹਾਥੀ। ਹਾਥੀ ਮਹਾਨ ਕਿਹੜੀ ਗੱਲੋਂ? ਕਿਉਂਕਿ ਆਪਣੇ ਹੱਕ ਵਾਸਤੇ, ਆਪਣੇ ਘਰ ਦੇ ਵਾਸਤੇ, ਆਪਣੇ ਪਰਿਵਾਰ ਦੇ ਵਾਸਤੇ ਉਹ ਹਾਥੀ ਸਰਕਾਰ ਵੱਲੋਂ ਮੂੰਹ ਅੱਡੀ ਆ ਰਹੀਆਂ JCB ਦੇ ਨਾਲ ਉਹ ਟਕਰਾ ਗਿਆ, ਟਕਰਾ ਗਿਆ, ਸਿੱਧੀ ਟੱਕਰ ਉਹਨੇ ਮਾਰੀ। ਮੇਰੇ ਘਰ ਨੂੰ ਨੇਸਤੋ ਨਬੂਦ ਕਰਨ ਆਏ ਹੋ, ਮੇਰਾ ਘਰ ਢਾਉਣ ਆਏ ਹੋ? ਜੇ ਢਾਉਣ ਆਏ ਹੋ ਤੇ ਚੇਤੇ ਰੱਖੋ, ਮੇਰੇ ਘਰ ਨੂੰ ਢਾਉਣ ਤੋਂ ਪਹਿਲਾਂ ਮੇਰੇ ਨਾਲ ਤੁਹਾਨੂੰ ਟਕਰਾਉਣਾ ਪਵੇਗਾ, ਟਕਰਾਉਣਾ ਪਵੇਗਾ। ਇੱਕ ਪਾਸੇ ਸਰਕਾਰੀ ਮਸ਼ੀਨ, ਇੱਕ ਪਾਸੇ ਉਸ ਜੰਗਲ ਦਾ ਗੱਜਪੱਤ ਹਾਥੀ ਅੱਗੇ ਵਧਿਆ, ਮਸ਼ੀਨ ਦੀ ਟੱਕਰ ਵੱਜੀ ਤੇ ਸਿਰ 'ਚ ਡੂੰਘਾ ਟੋਆ ਪੈ ਗਿਆ। ਉਹ ਜੰਗਲ ਦੀ ਕਟਾਈ ਤੇ ਰੋਕ ਲੱਗ ਗਈ, ਕਹਿੰਦੇ ਰੋਕ ਲੱਗੀ। ਉਹਨੇ ਆਪਣੇ ਘਰ ਦੇ ਵਾਸਤੇ, ਆਪਣੇ ਹੱਕ ਦੇ ਵਾਸਤੇ, ਆਪਣੇ ਪਰਿਵਾਰ ਦੇ ਵਾਸਤੇ ਸੰਘਰਸ਼ ਲੜਿਆ।